ਸ਼ਲੋਕ ਮਹੱਲਾ ਤੀਜਾ। ਹੋਆ ਪੰਡਤ ਜੋਤ ਕੀ, ਵੇਦ ਪੜਾਂ ਮੁਖ ਚਾਰ। ਨਵ ਖੰਡ ਮਧੇ ਪੂਜੀਆ, ਆਪਣੇ ਚੱਜ ਵਿਚਾਰ। ਮਤ ਸੱਚਾ ਅੱਖਰ ਭੁੱਲ ਜਾਏ, ਚੌਂਕੈ ਭਿੱਟੈ ਨਾ ਕੋਏ। ਝੂਠੇ ਚੌਂਕੇ ਨਾਨਕਾ, ਸੱਚਾ ਏਕੋ ਸੋਏ। ਮਹੱਲਾ ਤੀਜਾ। ਆਪ ਉਪਾਏ ਕਰੇ ਆਪ, ਆਪੇ ਨਦਰ ਕਰੇ, ਆਪੇ ਦੇ ਵਡਿਆਈਆਂ, ਕਹੋ ਨਾਨਕ ਸੱਚਾ ਸੋਏ। ਪੌੜੀ। ਕੰਟਕ ਕਾਲ ਏਕ ਹੈ, ਹੋਰ ਕੰਟਕ ਨਾ ਸੂਝੈ। ਅਫਰਿਓ ਜਗ ਮਹਿ ਵਰਤਦਾ, ਪਾਪੀ ਸਿਉ ਲੂਝੈ। ਗੁਰ ਸ਼ਬਦੀ ਹਰ ਭੇਦੀਐ, ਹਰ ਜਪ ਹਰ ਬੂਝੈ। ਸੋ ਹਰ ਸਰਣਾਈ ਛੁੱਟੀਐ, ਜੋ ਮਨ ਸਿਉ ਜੂਝੈ। ਮਨ ਵਿਚਾਰ ਹਰ ਜਪ ਕਰੇ, ਹਰ ਦਰਗਾਹ ਸੀਜੈ। ਸ਼ਲੋਕ ਮਹੱਲਾ ਪਹਿਲਾ। ਹੁਕਮ ਰਜਾਈ ਸਾਖਤੀ, ਦਰਗਾਹ ਸੱਚ ਕਬੂਲ। ਸਾਹਿਬ ਲੇਖਾ ਮੰਗਸੀ, ਦੁਨੀਆ ਦੇਖ ਨਾ ਭੂਲ। ਦਿਲ ਦਰਵਾਨੀ ਜੋ ਕਰੇ, ਦਰਵੇਸੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ, ਲੇਖਾ ਕਰਤੇ ਪਾਸ। ਮਹੱਲਾ ਪਹਿਲਾ। ਅਲੱਗੋ ਜੋਏ ਮਧੂਕੜੋ, ਸਾਰੰਗ ਪਾਣ ਸਬਾਏ। ਹੀਰੈ ਹੀਰਾ ਬੇਧਿਆ, ਨਾਨਕ ਕੰਠ ਸੁਭਾਏ। ਪੌੜੀ। ਮਨਮੁਖ ਕਾਲ ਵਿਆਪਦਾ, ਮੋਹਿ ਮਾਇਆ ਲਾਗੇ। ਖਿਨ ਮਹਿ ਮਾਰ ਪਛਾੜਸੀ, ਭਾਏ ਦੂਜੈ ਠਾਗੇ। ਫਿਰ ਵੇਲਾ ਹੱਥ ਨ ਆਵਈ, ਜਮ ਕਾ ਡੰਡ ਲਾਗੇ। ਤਿਨ ਜਮ ਡੰਡ ਨ ਲੱਗਈ, ਜੋ ਹਰ ਲਿਵ ਜਾਗੇ। ਸਭ ਤੇਰੀ ਤੁਧ ਛਡਾਵਣੀ, ਸਭ ਤੁਧੈ ਲਾਗੇ। ਸ਼ਲੋਕ ਮਹੱਲਾ ਪਹਿਲਾ। ਸਰਬੇ ਜੋਏ ਅਗਸ਼ਮੀ, ਦੂਖ ਘਨੇਰੋ ਆਥ। ਕਾਲਰ ਲਾਦਸ ਸਰ ਲਾਂਘਣੋ, ਲਾਭ ਨਾ ਪੂੰਜੀ ਸਾਥ। ਮਹੱਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ, ਅਖੁੱਟੋ ਦਰਬ ਅਪਾਰ। ਨਾਨਕ ਵਖਰ ਨਿਰਮਲੋ, ਧਨ ਸਾਹਾ ਵਾਪਾਰ। ਮਹੱਲਾ ਪਹਿਲਾ। ਪੂਰਬ ਪ੍ਰੀਤ ਪ੍ਰਾਣ ਲੈ, ਮੋਟੋ ਠਾਕੁਰ ਮਾਣ। ਮਾਥੈ ਊਭੈ ਜਮ ਮਾਰਸੀ, ਨਾਨਕ ਮੇਲਣ ਨਾਮ। ਪੌੜੀ। ਆਪੇ ਪਿੰਡ ਸਵਾਰਿਓਨ, ਵਿੱਚ ਨਵ ਨਿਧ ਨਾਮ। ਇਕ ਆਪੇ ਭਰਮ ਭੁਲਾਇਨ, ਤਿਨ ਨਿਹਫਲ ਕਾਮ। ਇਕਨੀ ਗੁਰਮੁਖ ਬੁਝਿਆ, ਹਰਿ ਆਤਮ ਰਾਮ। ਇਕਨੀ ਸੁਣ ਕੈ ਮੰਨਿਆ, ਹਰਿ ਊਤਮ ਕਾਮ। ਅੰਤਰ ਹਰ ਰੰਗ ਉਪਜਿਆ, ਗਾਇਆ ਹਰ ਗੁਣ ਨਾਮ। ਸ਼ਲੋਕ ਮਹੱਲਾ ਪਹਿਲਾ। ਭੋਲ ਤਣ ਭੈ ਮਨ ਵਸੈ, ਹੇਕੈ ਪਾਦਰ ਹੀਡ।
ਅਤ ਡਾਹਪਣ ਦੁਖ ਕਣੋ, ਤੀਨੇ ਥਾਮ ਪਰੀਂਡ। ਮਹੱਲਾ ਪਹਿਲਾ। ਮਾਂਦਲ ਬੇਦ ਸੇ ਬਾਜਣੋ, ਘਣੋ ਧੜੀਐ ਜੋਏ। ਨਾਨਕ ਨਾਮ ਸਮਾਲ ਤੂੰ, ਬੀਜੋ ਅਵਰ ਨਾ ਕੋਏ। ਮਹੱਲਾ ਪਹਿਲਾ। ਸਾਗਰ ਗੁਣੀ ਅਥਾਹ, ਕਿਨ ਹਥਾਲਾ ਦੇਖੀਐ, ਵੱਡਾ ਵੇ ਪਰਵਾਹ। ਸਤਿਗੁਰ ਮਿਲੈ ਤਾਂ ਪਾਰ ਪਵਾਂ, ਮਝ ਭਰ ਦੁਖ ਬਦੁਖ। ਨਾਨਕ ਸੱਚੇ ਨਾਮ ਬਿਨ, ਕਿਸੈ ਨ ਲੱਥੀ ਭੁਖ। ਪੌੜੀ। ਜਿਨੀ ਅੰਦਰ ਭਾਲਿਆ, ਗੁਰ ਸ਼ਬਦ ਸੁਹਾਵੈ। ਜੋ ਇੱਛਨ ਸੋ ਪਾਏਂਦੇ, ਹਰ ਨਾਮ ਧਿਆਵੈ। ਜਿਸਨੋ ਕਿਰਪਾ ਕਰੇ ਤਿਸ ਗੁਰ ਮਿਲੈ, ਸੋ ਹਰ ਗੁਣ ਗਾਵੈ। ਧਰਮ ਰਾਏ ਤਿਨ ਕਾ ਮਿੱਤ ਹੈ, ਜਮ ਮਗ ਨਾ ਪਾਵੈ। ਹਰ ਨਾਮ ਧਿਆਵੈ ਦਿਨ ਰਾਤ, ਹਰ ਨਾਮ ਸਮਾਵੈ। ਸ਼ਲੋਕ ਮਹੱਲਾ ਪਹਿਲਾ। ਸੁਣੀਐ ਏਕ ਵਖਾਣੀਐ, ਸੁਰਗ ਮਿਰਤ ਪਇਆਲ। ਹੁਕਮ ਨਾ ਜਾਈ ਮੇਟਿਆ, ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ। ਕੌਣ ਰਹਿਸੀ ਨਾਨਕਾ, ਕਿਸ ਕੀ ਸੁਰਤ ਸਮਾਏ। ਮਹੱਲਾ ਪਹਿਲਾ। ਹਉ ਮੁਆ ਮੈਂ ਮਾਰਿਆ, ਪੌਣ ਵਹਿ ਦਰਿਆਓ। ਤ੍ਰਿਸ਼ਨਾ ਥਕੀ ਨਾਨਕਾ, ਜਾਂ ਮਨ ਰਤਾ ਨਾਏ। ਲੋਇਣ ਰਤੇ ਲੋਇਣੀ, ਕੰਨੀ ਸੁਰਤ ਸਮਾਏ। ਜੀਵ ਰਸਾਇਣ ਚੂਨੜੀ, ਰਤੀ ਲਾਲ ਲਵਾਏ। ਅੰਦਰ ਮੁਸ਼ਕ ਝਕੋਲਿਆ, ਕੀਮਤ ਕਹੀ ਨਾ ਜਾਏ। ਪੌੜੀ। ਇਸ ਜੁਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਹੋ ਅਖੁੱਟ ਕਦੇ ਨਾ ਨਖੁੱਟਈ, ਖਾਏ ਖਰਚਿਓ ਪੱਲੇ। ਹਰ ਜਨ ਨੇੜ ਨਾ ਆਵਈ, ਜਮ ਕੰਕਰ ਜਮ ਕੱਲੈ। ਸੇ ਸਾਹਾ ਸੱਚੇ ਵਣਜਾਰਿਆ, ਜਿਨ ਹਰ ਧਨ ਪੱਲੇ। ਹਰ ਕਿਰਪਾ ਤੇ ਹਰ ਪਾਈਐ, ਜਾਂ ਆਪ ਹਰ ਘੱਲੈ। ਸ਼ਲੋਕ ਮਹੱਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਬਿਖ ਵਿਹਾਜਹਿ ਬਿਖ ਸੰਗਰਹਿ, ਬਿਖ ਸਿਉ ਧਰਹਿ ਪਿਆਰ। ਬਾਹਰੋਂ ਪੰਡਤ ਸਦਾਏ ਦੇ, ਮਨਹੁ ਮੂਰਖ ਗਾਵਾਰ। ਹਰ ਸਿਉ ਚਿਤ ਨਾ ਲਾਇਨੀ, ਵਾਦੀ ਧਰਨ ਪਿਆਰ। ਵਾਦਾਂ ਕੀਆਂ ਕਰਨ ਕਹਾਣੀਆਂ, ਕੂੜ ਬੋਲ ਕਰਹਿ ਆਹਾਰ। ਜਗ ਮਹਿ RAM ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨਾ ਚੇਤਨੀ, ਹੋਏ ਮੈਲੇ ਮਰਹਿ ਗਵਾਰ। ਮਹੱਲਾ ਤੀਜਾ। ਦੁਖ ਲੱਗਾ ਬਿਨ ਸੇਵਿਐ, ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੈ ਦਾ, ਆਪੇ ਦੇ ਸਜਾਏ। ਨਾਨਕ ਏਵੈ ਜਾਣੀਐ, ਸਭ ਕਿਛ ਤਿਸੈ ਰਜਾਏ। ਪੌੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਮੈ ਤ੍ਰਿਪਤ ਨਾਹੀ। ਦੂਜੈ ਭਰਮ ਭੁਲਾਇਆ, ਹਉਮੈ ਦੁਖ ਪਾਹੀ। ਬਿਨ ਕਰਮਾ ਕਿਛੂ ਨਾ ਪਾਈਐ, ਜੇ ਬਹੁਤ ਲੁਚਾਹੀ। ਆਵੈ ਜਾਏ ਜੰਮੈ ਮਰੈ, ਗੁਰ ਸ਼ਬਦ ਛੁਟਾਹੀ। ਆਪ ਕਰੈ ਕਿਸ ਆਖੀਐ, ਦੂਜਾ ਕੋ ਨਾਹੀ। ਸ਼ਲੋਕ ਮਹੱਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਇਤ ਧਨ ਪਾਇਐ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨਾ ਕੋ ਧੁਰ ਲਿਖਿਆ, ਤਿਨੀ ਪਾਇਆ ਆਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲ ਲਾਏ। ਅਨਦਿਨ ਫਿਰਦਾ ਸਦਾ ਰਹੈ, ਭੁਖ ਨਾ ਕਦੇ ਜਾਏ। ਸ਼ਾਂਤ ਨਾ ਕਦੇ ਆਵਈ, ਨਹਿ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ ਰਹੈ, ਸਹਸਾ ਕਦੇ ਨਾ ਜਾਏ। ਨਾਨਕ ਵਿਣ ਸਤਿਗੁਰ ਮਤ ਭਵੀ, ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖ ਮਹਿ ਰਹੈ, ਸੱਚੇ ਮਾਹਿ ਸਮਾਏ। ਮਹੱਲਾ ਤੀਜਾ। ਜਿਨ ਉਪਾਈ ਮੇਦਨੀ, ਸੋਈ ਸਾਰ ਕਰੇ। ਏਕੋ ਸਿਮਰੋ ਭਾਇ ਰਹੋ, ਤਿਸ ਬਿਨ ਅਵਰ ਨਾ ਕੋਏ। ਖਾਣਾ ਸ਼ਬਦ ਚੰਗਿਆਈਆਂ, ਜਿਤ ਖਾਧੈ ਸਦਾ ਤ੍ਰਿਪਤ ਹੋਏ। ਪੈਨਣ ਸਿਫਤ ਸੁਨਾਏ ਹੈ, ਸਦਾ ਸਦਾ ਉਹ ਊਜਲਾ, ਮੈਲਾ ਕਦੇ ਨਾ ਹੋਏ। ਸਹਿਜੇ ਸੱਚ ਧਨ ਖੱਟਿਆ, ਥੋੜਾ ਕਦੇ ਨਾ ਹੋਏ। ਦੇਹੀ ਨੂੰ ਸ਼ਬਦ ਸ਼ਿੰਗਾਰ ਹੈ, ਜਿਤ ਸਦਾ ਸਦਾ ਸੁਖ ਹੋਏ। ਨਾਨਕ ਗੁਰਮੁਖ ਬੁਝੀਐ, ਜਿਸਨੂੰ ਆਪ ਵਖਾਲੇ ਸੋਏ। ਪੌੜੀ। ਅੰਤਰ ਜਪ ਤਪ ਸੰਜਮੋ, ਗੁਰ ਸ਼ਬਦੀ ਜਾਪੈ। ਹਰ ਹਰ ਨਾਮ ਧਿਆਈਐ, ਹਉਮੈ ਅਗਿਆਨ ਗੁਆਪੈ। ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆਂ ਸਾਧ ਜਾਪੈ। ਜਿਨ ਚਾਖਿਆ ਸੇ ਨਿਰਭਉ ਭਏ, ਸੇ ਹਰ ਰਸ ਧਰਾਪੈ। ਹਰ ਕਿਰਪਾ ਧਾਰ ਪੀ ਆਇਆ, ਫਿਰ ਕਾਲ ਨਾ ਵਿਆਪੈ। ਸ਼ਲੋਕ ਮਹੱਲਾ ਤੀਜਾ। ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਗੁਣ ਕਾ ਗਾਹਕ ਨਾਨਕਾ, ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਈਅਨ, ਜਿਸਨੋ ਨਦਰ ਕਰੇ। ਮਹੱਲਾ ਤੀਜਾ। ਗੁਣ ਅਵਗੁਣ ਸਮਾਨ ਹੈ, ਜੇ ਆਪ ਕੀਤੇ ਕਰਤਾਰ।
ਨਾਨਕ ਹੁਕਮ ਮੰਨਿਐ ਸੁਖ ਪਾਈਐ, ਗੁਰ ਸ਼ਬਦੀ ਵਿਚਾਰ। ਪੌੜੀ। ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ। ਗੁਰ ਸ਼ਬਦੀ ਦਰ ਜਾਣੀਐ, ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੈ ਪਾਇਨ, ਖੋਟਿਆਂ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ, ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ, ਮਨ ਵਸਿਆ ਨਾਉ। ਸ਼ਲੋਕ ਮਹੱਲਾ।